New Punjab 20 ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਥੀਓ, ਅੱਜ ਸਾਡੇ ਕੋਲੇ ਅੰਮ੍ਰਿਤ ਆਲਮ ਜੀ, ਜਿਹੜੇ ਕਿ ਬੀਬੋ ਭੂਆ ਦਾ ਰੋਲ ਕਰਦੇ ਹੁੰਦੇ ਨੇ, ਉਹ ਸਾਡੇ ਕੋਲੇ ਘਰ ਦੇ ਵਿੱਚ ਮੌਜੂਦ ਨੇ, ਅੱਜ ਆਏ ਹੋਏ ਨੇ। ਬਹੁਤ ਵਧੀਆ ਲੱਗਿਆ ਸਾਨੂੰ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀਆਂ ਕੁ ਫਿਲਮਾਂ ਇਹ ਆਪਣੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਵਿਚਰ ਚੁੱਕੇ ਨੇ ਤੇ ਕਿੰਨੀਆਂ ਫਿਲਮਾਂ ਬਣਾ ਚੁੱਕੇ ਨੇ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ?
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਮੇਰੇ ਪਿਆਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਪੁੱਤ, ਮੈਂ ਤੁਹਾਡੀ ਬੀਬੋ ਭੂਆ ਬੋਲਦੀ ਹਾਂ। ਮੇਰੀਆਂ ਪੁੱਤ ਲਗਭਗ 200-250 ਪਿਕਚਰ ਤਾਂ ਆ ਗਈ ਹੋਣੀ ਭਾਈ। ਹਾਂ, ਅਸੀਂ ਅੱਜ ਪਹੁੰਚੇ ਹੋਏ ਸੀਗੇ, ਇਹ ਸਾਡੇ ਮਿੱਤਰ ਪਿਆਰੇ ਨੇ ਜੀ, ਪੱਤਰਕਾਰ ਬਹੁਤ ਵਧੀਆ ਤੇ ਇਨਸਾਨ ਵੀ ਬਹੁਤ ਵਧੀਆ ਨੇ, ਲੋਕਾਂ ਨੂੰ ਪ੍ਰੇਮ ਕਰਦੇ ਨੇ। ਤੇ ਅੱਜ ਅਸੀਂ ਇਹਨਾਂ ਦੇ ਘਰ ਬੈਠੇ ਸੀ ਅਲੀਪੁਰ। ਅਲੀਪੁਰ ਹੈਗਾ ਜੀ ਆਪਣਾ ਸੀਟਾਂ ਵਾਲੇ ਦੇ ਬੁੱਕਲ ਦੇ ਵਿੱਚ ਪਿੰਡ ਹੈ ਜੀ ਇਹ। ਰੇਲਵੇ ਲਾਈਨ ਇਹ ਜਾ ਰਹੀ ਹੈ ਪਟਿਆਲਾ ਤੋਂ ਧੂਰੀ ਨੂੰ। ਅਸੀਂ ਉੱਥੇ ਬੈਠੇ ਸੀ ਅੱਜ। ਤੇ ਅੱਜ ਸਾਡੀ ਪਿਕਚਰ ਚੱਲ ਰਹੀ ਸੀਗੀ ਸੀਟਾਂ ਵਾਲੇ ਪਿੰਡ, ਜੋ ਕਿ ਜਗਦੀਪ ਛਾਜਲੀ ਵਾਲਾ ਤੇ ਰਾਈਟਰ ਨੇ ਉਹਦੇ ਪਾਲ ਪਲਾਸੌਰੀਆ, ਤੇ ਮੇਰੇ ਨਾਲ ਨੇ ਸੋਨੂ ਬੜਰੁੱਖਾਂ ਵਾਲਾ, ਤੇ ਜੋ ਕਿ ਮੇਨ ਲੀਡ ਉੱਤੇ ਕੰਮ ਕਰ ਰਹੇ ਨੇ। ਤੇ ਜੀ, ਤੋ ਮੇਰੀ ਪਿਕਚਰ ਦਾ ਨਾਮ ਹੈਗਾ ਜੀ
Security Guard.
Security Guard, very good. ਬਾਕੀ ਤੁਸੀਂ ਦੇਖੋਗੇ, ਦੋ ਚਾਰ ਦਿਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਉਣੀ ਆ, ਬੀਬੋ ਭੂਆ ਦੀ ਪਿਕਚਰ। ਹਾਂ ਸਰ।
ਤੇ ਇੱਕ ਜਿਹੜਾ ਤੁਹਾਡੇ ਤੁਸੀਂ ਆਵਾਜ਼ਾਂ ਜਿਹੜੀਆਂ, ਜਿਵੇਂ ਤੁਹਾਡੇ ਨਾਲ ਜੀਤ ਪੈਂਚਰਾਂ ਵਾਲਿਆਂ ਨੇ ਕੰਮ ਕੀਤਾ ਹੋਇਆ, ਗੁਰਚੇਤ ਚਿੱਤਰਕਾਰ ਜੀ, ਤੇ ਬਹੁਤ ਸਾਰੇ ਐਕਟਰਾਂ ਨੇ ਤੁਹਾਡੇ ਨਾਲ ਕੰਮ ਕੀਤਾ ਹੋਇਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਕਿਵੇਂ ਦੇਖਦੇ ਹੋ?
ਹਾਂਜੀ ਜੀ, ਜਿਹੜੇ ਗੁਰਚੇਤ ਚਿੱਤਰਕਾਰ ਨੇ ਜੀ, ਉਹ ਮੇਰੇ ਉਸਤਾਦ ਜੀ ਨੇ, ਉਹਨਾਂ ਤੋਂ ਮੈਂ ਸਿੱਖਿਆ ਲੈਤੀ ਜੀ। ਬਾਕੀ ਬਚਨ ਬੇਦਲ ਸਾਹਿਬ ਜੋ ਕਿ ਰਾਈਟਰ ਨੇ, ਤੇ ਉਹਨਾਂ ਦੇ ਅਸੀਂ ਯਾਨੀ ਕਿ ਉਹਨਾਂ ਨਾਲ, ਉਹ ਰਾਈਟਰ ਨੇ, ਉਹਨਾਂ ਨਾਲ ਅਸੀਂ ਕੰਮ ਕੀਤਾ, ਜੋ ਕਿ ਮੇਰੀ ਆਈ ਸੀ ਪਹਿਲੀ ਕੈਸਟ ਸੰਦੂਕ 'ਚ ਬੰਦੂਕ, ਤੇ ਦੂਸਰੀ ਆਈ ਸੀ ਫੌਜੀ ਦੀ ਫੈਮਿਲੀ। ਆਹਾ ਹਾ ਹਾ, ਪਾ ਦਿਓ ਪੁੱਤੋ, ਫੌਜੀ ਦੀ ਫੈਮਿਲੀ ਤਾਂ ਦਿਨੇ ਦਿਖਾ ਦੇ ਤਾਰੇ, ਇੰਨੀ ਵਿਕੀ ਸੀ, ਉਹਦੇ ਨਾਲ ਮੇਰਾ ਨਾਂ ਹੋਇਆ ਜੀ।
ਤੇ ਆਵਾਜ਼ਾਂ ਜਿਹੜੀਆਂ ਤੁਸੀਂ ਕੱਢ ਕੇ ਦਿਖਾ ਰਹੇ ਸੀ ਜੀ, ਇਹ ਸਾਨੂੰ ਦੋ ਚਾਰ ਕੁ ਆਵਾਜ਼ਾਂ ਦੀਆਂ, ਜਿਵੇਂ ਕਿ ਬੀਬੋ ਭੂਆ ਦੀ ਆਵਾਜ਼ ਹੋ ਗਈ।
ਹਾਂਜੀ। ਕੁਦਰਤੀ, ਹਾਂਜੀ, ਹਾਂਜੀ।
ਹਾਂਜੀ।
ਉਹ ਤਾਂ ਜੀ ਜਿਹੜੀ ਅਸੀਂ ਆਵਾਜ਼ ਬੋਲਦੇ ਹਾਂ, ਉਹ ਮੇਰੀ ਕੁਦਰਤੀ ਆਵਾਜ਼ ਹੈ ਜੀ। ਚਲੋ, ਇਹ ਮੇਰੇ ਉਸਤਾਦ ਦੀ ਦੇਣ ਹੈ ਮੈਨੂੰ। ਜਿਵੇਂ ਅਸੀਂ ਬੋਲਦੇ ਹਾਂ ਕਿ ਪਿਕਚਰ ਦੇ ਵਿੱਚ ਬੋਲਦੇ ਹਾਂ, ਉਹ ਥੋੜ੍ਹਾ ਜਿਹਾ ਰਗਾਂ ਵਿੱਚ ਬੋਲਿਆ ਜਾਂਦਾ ਜੀ। ਜਿਵੇਂ ਵੀ ਆ ਗਿਆ ਚੌਨਾ, ਵੀ ਸਕੂਲ ਵਗ ਜੋ, ਓ ਹੋ ਹੋ ਹੋ, ਨੀ ਲੰਡਰੇ, ਨੀ ਤੇਰਾ ਬਹਿ ਜੇ ਬੇੜਾ, ਨੀ ਮੈਂ ਤਾਂ ਪੱਤਰ ਸਾਹਿਬ ਕੋਲੇ ਗਈ ਸੀਗੀ, ਹਾਂ, ਇੰਟਰਵਿਊ ਦੇਣ ਗਈ ਸੀ। ਆਹੋ। ਹੁਣ ਜੇਕਰ ਮੇਹਰ ਮਿੱਤਰ ਸਾਹਿਬ ਜੀ ਆਉਣ ਉਰੇ, ਉਹ ਮੈਂ ਕਿਹਾ, ਕੀ ਹੋ ਗਿਆ ਮਿੱਤਰਾ? ਵੀ ਚੱਕ ਲਾਂਗੇ ਫੱਟੇ, ਅਲੀਪੁਰ ਪਹੁੰਚ ਗਏ ਹੁਣ, ਉਹ ਰੇਲ ਗੱਡੀ ਆਉਣ ਵਾਲੀ ਆ, ਵੀ ਜਾਂ ਤਾਂ ਉੱਤੇ ਚੜ੍ਹ ਜਾਵਾਂਗੇ ਜਾਂ ਫਿਰ ਥੱਲੇ ਆ ਜਾਵਾਂਗੇ। ਹਾਂ, ਤਾਰੋ ਮੈਨੂੰ ਫੜ ਲਾ।
ਜੀ।
ਜੇਕਰ ਜੀ ਹੁਣ ਜੀਤ ਪੈਂਚਰਾਂ ਵਾਲੇ ਨੂੰ ਆਪਾਂ ਬੁਲਾਉਂਦੇ ਹਾਂ, ਤਾਂ ਫਿਰ ਉਹ ਵੀ ਆ ਜਾਣਗੇ ਜੀ।
ਇਹ ਕੁਦਰਤ ਦੀ ਦੇਣ ਆ ਜੀ।
ਓਏ, ਕੀ ਕਰਦੇ ਹੋ ਮੁੰਡੇ ਓਏ? ਅੱਛਾ, ਅੱਛਾ, ਇੰਟਰਵਿਊ ਦੇਣ ਆਏ ਹੋ। ਹਾ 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 ਹਾ। ਇਹ ਬੰਦੇ ਬਹੁਤ ਘੈਂਟ ਨੇ ਵੀ ਪੱਤਰਕਾਰ ਦਾ। ਇਹਨਾਂ ਦੀ ਪੰਜਾਬ ਤਾਂ ਬੱਲੇ ਬੱਲੇ ਹੋਈ ਪਈ ਆ ਓਏ। ਇੱਕ ਆ ਮੇਰਾ ਮੁੰਡਾ, ਮੇਰਾ ਸਾਲੇ ਨੂੰ ਕਿਹਾ ਪੱਤਰਕਾਰ ਬਣ ਜਾ ਓਏ, ਸਾਲਾ ਵਿਹਲਾ ਫਿਰਦਾ।
ਜੇ ਤਾਂ ਜੀ ਉਹਦੇ ਭਜਨਾਂ ਅਮਲੀ ਆ ਜਾਵੇ।
ਮੈਂ ਵੀ ਸਾਥੀ ਵੀ ਗੱਲ ਕੋਈ ਨਹੀਂ, ਚੱਕ ਲੈ ਚੌਂਡੇ ਵੀ ਅਲੀਪੁਰ ਗਏ ਸੀ ਆਪਣੇ ਪੱਤਰਕਾਰ ਸਾਹਿਬ ਕੋਲੇ। ਉਹ ਕਹਿੰਦੇ ਵੀ ਤੁਹਾਡੀ ਇੰਟਰਵਿਊ ਲਾਉਣੀ ਆ। ਮੈਂ ਜਾ ਇੰਟਰਵਿਊ ਲਓ ਵੀ ਆਪਾਂ ਨੂੰ ਪਹਿਲਾਂ ਮਾੜੀ ਮੋਟੀ ਡਾਂਗਰੀ ਡੁੰਗਰੀ ਖਵਾ ਦਿਆ ਕਰੋ। ਉਹ ਹਾਂ।
ਇਹ ਸਨ ਜੀ ਸਾਡੇ ਅੰਮ੍ਰਿਤ ਆਲਮ ਜੀ ਤੇ ਬੀਬੋ ਭੂਆ ਜੀ, ਤੇ ਸਾਨੂੰ ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ। ਤੇ ਸਤਿ ਸ੍ਰੀ ਅਕਾਲ ਜੀ। News jagtar 009 ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਥੀਓ, ਅੱਜ ਸਾਡੇ ਕੋਲੇ ਅੰਮ੍ਰਿਤ ਆਲਮ ਜੀ, ਜਿਹੜੇ ਕਿ ਬੀਬੋ ਭੂਆ ਦਾ ਰੋਲ ਕਰਦੇ ਹੁੰਦੇ ਨੇ, ਉਹ ਸਾਡੇ ਕੋਲੇ ਘਰ ਦੇ ਵਿੱਚ ਮੌਜੂਦ ਨੇ, ਅੱਜ ਆਏ ਹੋਏ ਨੇ। ਬਹੁਤ ਵਧੀਆ ਲੱਗਿਆ ਸਾਨੂੰ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀਆਂ ਕੁ ਫਿਲਮਾਂ ਇਹ ਆਪਣੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਵਿਚਰ ਚੁੱਕੇ ਨੇ ਤੇ ਕਿੰਨੀਆਂ ਫਿਲਮਾਂ ਬਣਾ ਚੁੱਕੇ ਨੇ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ?
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਮੇਰੇ ਪਿਆਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਪੁੱਤ, ਮੈਂ ਤੁਹਾਡੀ ਬੀਬੋ ਭੂਆ ਬੋਲਦੀ ਹਾਂ। ਮੇਰੀਆਂ ਪੁੱਤ ਲਗਭਗ 200-250 ਪਿਕਚਰ ਤਾਂ ਆ ਗਈ ਹੋਣੀ ਭਾਈ। ਹਾਂ, ਅਸੀਂ ਅੱਜ ਪਹੁੰਚੇ ਹੋਏ ਸੀਗੇ, ਇਹ ਸਾਡੇ ਮਿੱਤਰ ਪਿਆਰੇ ਨੇ ਜੀ, ਪੱਤਰਕਾਰ ਬਹੁਤ ਵਧੀਆ ਤੇ ਇਨਸਾਨ ਵੀ ਬਹੁਤ ਵਧੀਆ ਨੇ, ਲੋਕਾਂ ਨੂੰ ਪ੍ਰੇਮ ਕਰਦੇ ਨੇ। ਤੇ ਅੱਜ ਅਸੀਂ ਇਹਨਾਂ ਦੇ ਘਰ ਬੈਠੇ ਸੀ ਅਲੀਪੁਰ। ਅਲੀਪੁਰ ਹੈਗਾ ਜੀ ਆਪਣਾ ਸੀਟਾਂ ਵਾਲੇ ਦੇ ਬੁੱਕਲ ਦੇ ਵਿੱਚ ਪਿੰਡ ਹੈ ਜੀ। ਇਹ ਰੇਲਵੇ ਲਾਈਨ ਇਹ ਜਾ ਰਹੀ ਹੈ ਪਟਿਆਲਾ ਤੋਂ ਧੂਰੀ ਨੂੰ। ਅਸੀਂ ਉੱਥੇ ਬੈਠੇ ਸੀ ਅੱਜ। ਤੇ ਅੱਜ ਸਾਡੀ ਪਿਕਚਰ ਚੱਲ ਰਹੀ ਸੀਗੀ ਸੀਟਾਂ ਵਾਲੇ ਪਿੰਡ, ਜੋ ਕਿ ਜਗਦੀਪ ਛਾਜਲੀ ਵਾਲਾ ਤੇ ਰਾਈਟਰ ਨੇ ਉਹਦੇ ਪਾਲ ਪਲਾਸੌਰੀਆ, ਤੇ ਮੇਰੇ ਨਾਲ ਨੇ ਸੋਨੂ ਬੜਰੁੱਖਾਂ ਵਾਲਾ, ਤੇ ਜੋ ਕਿ ਮੇਨ ਲੀਡ ਉੱਤੇ ਕੰਮ ਕਰ ਰਹੇ ਨੇ। ਤੇ ਜੀ ਤੋ ਮੇਰੀ ਪਿਕਚਰ ਦਾ ਨਾਮ ਹੈਗਾ ਜੀ
Security guard.
Security guard, very good. ਬਾਕੀ ਤੁਸੀਂ ਦੇਖੋਗੇ ਦੋ ਚਾਰ ਦਿਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਉਣੀ ਆ ਬੀਬੋ ਭੂਆ ਦੀ ਪਿਕਚਰ। ਹਾਂ ਸਰ।
ਤੇ ਇੱਕ ਜਿਹੜਾ ਤੁਹਾਡੇ ਤੁਸੀਂ ਆਵਾਜ਼ਾਂ ਜਿਹੜੀਆਂ, ਜਿਵੇਂ ਤੁਹਾਡੇ ਨਾਲ ਜੀਤ ਪੈਂਥਰਾਂ ਵਾਲਿਆਂ ਨੇ ਕੰਮ ਕੀਤਾ ਹੋਇਆ, ਗੁਰਚੇਤ ਚਿੱਤਰਕਾਰ ਜੀ, ਤੇ ਬਹੁਤ ਸਾਰੇ ਐਕਟਰਾਂ ਨੇ ਤੁਹਾਡੇ ਨਾਲ ਕੰਮ ਕੀਤਾ ਹੋਇਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਕਿਵੇਂ ਦੇਖਦੇ ਹੋ?
ਹਾਂਜੀ ਜੀ, ਜਿਹੜੇ ਗੁਰਚੇਤ ਚਿੱਤਰਕਾਰ ਨੇ ਜੀ, ਉਹ ਮੇਰੇ ਉਸਤਾਦ ਜੀ ਨੇ, ਉਹਨਾਂ ਤੋਂ ਮੈਂ ਸਿੱਖਿਆ ਲੈਤੀ ਜੀ। ਬਾਕੀ ਬਚਨ ਬੇਦਲ ਸਾਹਿਬ ਜੋ ਕਿ ਰਾਈਟਰ ਨੇ, ਤੇ ਉਹਨਾਂ ਦੇ ਅਸੀਂ ਯਾਨੀ ਕਿ ਉਹਨਾਂ ਨਾਲ, ਉਹ ਰਾਈਟਰ ਨੇ, ਉਹਨਾਂ ਨਾਲ ਅਸੀਂ ਕੰਮ ਕੀਤਾ, ਜੋ ਕਿ ਮੇਰੀ ਆਈ ਸੀ ਪਹਿਲੀ ਕੈਸਟ ਸੰਦੂਕ 'ਚ ਬੰਦੂਕ, ਤੇ ਦੂਸਰੀ ਆਈ ਸੀ ਫੌਜੀ ਦੀ ਫੈਮਿਲੀ। ਆਹਾ ਹਾ ਹਾ, ਪਾ ਦਿਓ ਪੁੱਤੋ, ਫੌਜੀ ਦੀ ਫੈਮਿਲੀ ਤਾਂ ਦਿਨੇ ਦਿਖਾ ਦੇ ਤਾਰੇ, ਇੰਨੀ ਵਿਕੀ ਸੀ, ਉਹਦੇ ਨਾਲ ਮੇਰਾ ਨਾਂ ਹੋਇਆ ਜੀ।
ਤੇ ਆਵਾਜ਼ਾਂ ਜਿਹੜੀਆਂ ਤੁਸੀਂ ਕੱਢ ਕੇ ਦਿਖਾ ਰਹੇ ਸੀ ਜੀ, ਇਹ ਸਾਨੂੰ ਦੋ ਚਾਰ ਕੁ ਆਵਾਜ਼ਾਂ ਦੀਆਂ, ਜਿਵੇਂ ਕਿ ਬੀਬੋ ਭੂਆ ਦੀ ਆਵਾਜ਼ ਹੋ ਗਈ।
ਹਾਂਜੀ। ਕੁਦਰਤੀ, ਹਾਂਜੀ।
ਕੁਦਰਤੀ, ਹਾਂਜੀ।
ਉਹ ਤਾਂ ਜੀ ਜਿਹੜੀ ਅਸੀਂ ਆਵਾਜ਼ ਬੋਲਦੇ ਹਾਂ, ਉਹ ਮੇਰੀ ਕੁਦਰਤੀ ਆਵਾਜ਼ ਹੈ ਜੀ। ਚਲੋ, ਇਹ ਮੇਰੇ ਉਸਤਾਦ ਦੀ ਦੇਣ ਹੈ ਮੈਨੂੰ। ਜਿਵੇਂ ਅਸੀਂ ਬੋਲਦੇ ਹਾਂ ਕਿ ਪਿਕਚਰ ਦੇ ਵਿੱਚ ਬੋਲਦੇ ਹਾਂ, ਉਹ ਥੋੜ੍ਹਾ ਜਿਹਾ ਰਗਾਂ ਵਿੱਚ ਬੋਲਿਆ ਜਾਂਦਾ ਜੀ। ਜਿਵੇਂ ਵੀ ਆ ਗਿਆ ਚੌਨਾ, ਵੀ ਸਕੂਲ ਵਗ ਜੋ, ਓ ਹੋ ਹੋ ਹੋ, ਨੀ ਲੰਡਰੇ, ਨੀ ਤੇਰਾ ਬਹਿ ਜੇ ਬੇੜਾ, ਨੀ ਮੈਂ ਤਾਂ ਪੱਤਰ ਸਾਹਿਬ ਕੋਲੇ ਗਈ ਸੀਗੀ, ਹਾਂ, ਇੰਟਰਵਿਊ ਦੇਣ ਗਈ ਸੀ। ਆਹੋ, ਹੁਣ ਜੇਕਰ ਮੇਹਰ ਮਿੱਤਰ ਸਾਹਿਬ ਜੀ ਆਉਣ ਉਰੇ, ਉਹ ਮੈਂ ਕਿਹਾ, ਕੀ ਹੋ ਗਿਆ ਮਿੱਤਰਾ? ਵੀ ਚੱਕ ਲਾਂਗੇ ਫੱਟੇ, ਅਜੇ ਪਰ ਪਹੁੰਚੇ ਹੁਣ, ਉਹ ਰੇਲ ਗੱਡੀ ਆਉਣ ਵਾਲੀ ਆ, ਵੀ ਜਾਂ ਤਾਂ ਉੱਤੇ ਚੜ੍ਹ ਜਾਵਾਂਗੇ ਜਾਂ ਫਿਰ ਥੱਲੇ ਆ ਜਾਵਾਂਗੇ। ਹਾਂ, ਤਾਰੋ ਮੈਨੂੰ ਫੜ ਲਾ।
ਜੀ।
ਜੇਕਰ ਜੀ ਹੁਣ ਜੀਤ ਪੈਂਚਰਾਂ ਵਾਲੇ ਨੂੰ ਆਪਾਂ ਬੁਲਾਉਂਦੇ ਹਾਂ, ਤਾਂ ਫਿਰ ਉਹ ਵੀ ਆ ਜਾਣਗੇ ਜੀ। ਇਹ ਕੁਦਰਤ ਦੀ ਦੇਣ ਆ ਜੀ।
ਓਏ, ਕੀ ਕਰਦੇ ਹੋ ਮੁੰਡੇ ਓਏ? ਅੱਛਾ ਅੱਛਾ, ਇੰਟਰਵਿਊ ਦੇਣ ਆਏ ਹੋ। ਹਾ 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 ਹਾ। ਇਹ ਬੰਦੇ ਬਹੁਤ ਘੈਂਟ ਨੇ ਵੀ ਪੱਤਰਕਾਰ ਦਾ। ਇਹਨਾਂ ਦੀ ਪੰਜਾਬ ਤਾਂ ਬੱਲੇ ਬੱਲੇ ਹੋਈ ਪਈ ਆ ਓਏ। ਇਹ ਕਾ ਮੇਰਾ।